ਸਤਿ ਸ਼੍ਰੀ ਅਕਾਲ। ਐਸਕੇ channel ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਐਸਕੇ channel ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ, ਜਿਨ੍ਹਾਂ ਦੇ ਵੱਲੋਂ ਭਾਰਤ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਹੈ। ਮਾਨ ਸਰਕਾਰ ਦੇ ਵੱਲੋਂ ਕਿਸਾਨੀ ਅੰਦੋਲਨ ਖਤਮ ਕਰਵਾਉਣ ਤੋਂ ਗੁੱਸੇ ਵਿੱਚ ਆਏ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇੱਕ ਵੱਡਾ ਕਦਮ ਚੁੱਕ ਲਿਆ ਗਿਆ ਹੈ। ਪੰਜਾਬ ਦੇ ਵਿੱਚ ਕਿਸਾਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਤੋਂ ਵੀ ਹੁਣ ਪੁਲਿਸ ਦੇ ਵੱਲੋਂ ਰੋਕਿਆ ਜਾ ਰਿਹਾ ਹੈ। ਥਾਂ-ਥਾਂ ਤੋਂ ਗ੍ਰਿਫਤਾਰੀਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਲਾਰੈਂਸ ਬਿਸ਼ਨੋਈ ਦੇ ਜੇਲ੍ਹ ਚੋਂ ਇੰਟਰਵਿਊ ਮਾਮਲੇ ਦੀ ਜਾਂਚ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਇੱਕ ਅਹਿਮ ਟਿੱਪਣੀ ਕੀਤੀ ਗਈ ਹੈ। ਆਪ ਦੇ ਵਿਧਾਇਕ ਗੋਲਡੀ ਕੰਬੋਜ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਆਪ ਵਿਧਾਇਕ ਡਾਕਟਰ ਵਿਜੇ ਸਿੰਗਲਾ ਦੇ ਵੱਲੋਂ ਵੀ ਇੱਕ ਵੱਡਾ ਦਾਅਵਾ ਰੰਗਲੇ ਪੰਜਾਬ ਨੂੰ ਲੈ ਕੇ ਕੀਤਾ ਗਿਆ। ਕੰਪਿਊਟਰ ਅਧਿਆਪਕਾਂ ਨੇ ਮਾਨ ਸਰਕਾਰ ਦੇ ਖਿਲਾਫ ਵੱਡਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਪਰ ਸਭ ਤੋਂ ਪਹਿਲਾਂ ਸ਼ੁਰੂਆਤ ਡੋਨਾਲਡ ਟਰੰਪ ਤੋਂ ਕਰਦੇ ਹਾਂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਜੋ ਦੁਨੀਆ ਦੇ ਵੱਖ-ਵੱਖ ਮੁਲਕਾਂ ਨੂੰ ਵਪਾਰ ਜੰਗ ਦੀਆਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ, ਉਸੇ ਦਰਮਿਆਨ ਉਹਨਾਂ ਦੇ ਵੱਲੋਂ ਭਾਰਤ ਨੂੰ ਵੀ ਇੱਕ ਅਲਟੀਮੇਟਮ ਦੇ ਦਿੱਤਾ ਗਿਆ। ਅਮਰੀਕੀ ਖਬਰ ਅਦਾਰੇ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਆਖਿਆ ਕਿ ਮੈਨੂੰ ਪੂਰੀ ਉਮੀਦ ਹੈ ਕਿ ਭਾਰਤ ਦੇ ਵੱਲੋਂ ਅਮਰੀਕਾ ਤੇ ਲਾਇਆ ਜਾਣ ਵਾਲਾ ਟੈਰਿਫ ਘਟਾ ਦਿੱਤਾ ਜਾਵੇਗਾ, ਨਹੀਂ ਤਾਂ ਫਿਰ ਦੋ ਅਪ੍ਰੈਲ ਨੂੰ ਅਮਰੀਕਾ ਦੇ ਵੱਲੋਂ ਵੀ ਜਵਾਬੀ ਟੈਰਿਫ ਅਮਰੀਕਾ ਦੇ ਵੱਲੋਂ ਭਾਰਤ ਤੇ ਲਾ ਦਿੱਤਾ ਜਾਵੇਗਾ। ਭਾਵ ਜਿੰਨਾ ਟੈਰਿਫ ਲਾਵੇਗਾ ਭਾਰਤ, ਉਨਾ ਹੀ ਟੈਰਿਫ ਅਮਰੀਕਾ ਦੇ ਵੱਲੋਂ ਠੋਕਿਆ ਜਾਵੇਗਾ। ਦੋ ਅਪ੍ਰੈਲ ਤੱਕ ਦਾ ਸਮਾਂ ਹੈ ਡੋਨਾਲਡ ਟਰੰਪ ਨੇ ਦੇ ਦਿੱਤਾ ਹੈ ਭਾਰਤ ਸਰਕਾਰ ਨੂੰ। ਇਸ ਤੋਂ ਬਾਅਦ ਉਮੀਦ ਹੁਣ ਇਹ ਪ੍ਰਗਟਾਈ ਜਾਣ ਲੱਗੀ ਹੈ, ਇਸ ਮਸਲੇ ਤੇ ਭਾਰਤ ਸਰਕਾਰ ਦੇ ਵੱਲੋਂ ਕੋਈ ਨਾ ਕੋਈ ਕਦਮ ਚੁੱਕਿਆ ਜਾ ਸਕਦਾ ਹੈ ਅਤੇ ਅਮਰੀਕਾ ਤੇ ਟੈਰਿਫ ਭਾਰਤ ਸਰਕਾਰ ਦੇ ਵੱਲੋਂ ਘਟਾਇਆ ਜਾ ਸਕਦਾ ਹੈ। ਹੋਵੇਗਾ ਕਿ ਦੋ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਸਰਕਾਰ ਦੇ ਵੱਲੋਂ ਕੋਈ ਅਜਿਹਾ ਕਦਮ ਚੁੱਕਿਆ ਜਾਂਦਾ ਹੈ ਜਾਂ ਫਿਰ ਨਹੀਂ, ਸਮਾਂ ਦੱਸੇਗਾ। ਅਗਲੀ ਖਬਰ ਦੇ ਵੱਲ ਵਧਦੇ ਹਾਂ, ਗੱਲ ਕਿਸਾਨੀ ਅੰਦੋਲਨ ਦੀ ਕਰਦੇ ਹਾਂ। ਮਾਨ ਸਰਕਾਰ ਦੇ ਵੱਲੋਂ ਸਖਤੀ ਦਿਖਾਈ ਗਈ। ਕੇਂਦਰ ਸਰਕਾਰ ਦੇ ਖਿਲਾਫ ਪਿਛਲੇ ਸਵਾ ਸਾਲ ਤੋਂ ਚੱਲ ਰਿਹਾ ਕਿਸਾਨੀ ਅੰਦੋਲਨ ਚੁਕਵਾ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਕਿਸਾਨ ਗੁੱਸੇ ਦੇ ਵਿੱਚ ਆ ਗਏ ਹਨ। ਜਲੰਧਰ ਕੈਂਟ ਦੇ ਇਲਾਕੇ ਦੇ ਵਿੱਚ ਰੱਖਿਆ ਗਿਆ ਜਗਜੀਤ ਸਿੰਘ ਡੱਲੇਵਾਲ ਨੂੰ ਅਜਿਹਾ ਜਾਣਕਾਰੀ ਸਾਹਮਣੇ ਆਈ ਅਤੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜੋ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਹੈ, ਉਸ ਦੇ ਵੱਲੋਂ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਵੱਡੀ ਜਾਣਕਾਰੀ ਦਿੱਤੀ ਹੈ ਕਿ ਗੁੱਸੇ ਦੇ ਵਿੱਚ ਆ ਕੇ ਰੋਸ ਵਜੋਂ ਡੱਲੇਵਾਲ ਦੇ ਵੱਲੋਂ ਪਾਣੀ ਵੀ ਛੱਡ ਦਿੱਤਾ ਗਿਆ ਹੈ।
ਪਹਿਲਾਂ ਹੀ ਉਹ ਮਰਨ ਵਰਤ ਤੇ ਬੈਠੇ ਹੋਏ ਸਨ, ਕੁਝ ਖਾਂਦੇ ਨਹੀਂ ਸਨ ਪਰ ਪਾਣੀ ਪੀਂਦੇ ਸਨ। ਹੁਣ ਜੋ ਸਰਕਾਰ ਦੇ ਵੱਲੋਂ ਧੱਕੇਸ਼ਾਹੀ ਦੇ ਨਾਲ ਅੰਦੋਲਨ ਖਤਮ ਕਰਵਾ ਦਿੱਤਾ ਗਿਆ, ਧਰਨੇ ਚੁਕਵਾ ਦਿੱਤੇ ਗਏ, ਰੋਸ ਵਿੱਚ ਆ ਕੇ ਡੱਲੇਵਾਲ ਨੇ ਪਾਣੀ ਵੀ ਛੱਡ ਦਿੱਤਾ ਹੈ। ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਿੱਧੂਪੁਰ ਕਿਸਾਨ ਜਥੇਬੰਦੀ ਦੇ ਵੱਲੋਂ ਇਹ ਦਾਅਵਾ ਇਸ ਮੌਕੇ ਕੀਤਾ ਗਿਆ। ਇਹ ਮੁੱਦਾ ਹੁਣ ਰਾਸ਼ਟਰੀ ਪੱਧਰ ਦਾ ਮੁੱਦਾ ਬਣਦਾ ਨਜ਼ਰ ਆ ਰਿਹਾ ਹੈ। ਰਾਸ਼ਟਰੀ ਪੱਧਰ ਤੇ ਕਾਂਗਰਸ ਪਾਰਟੀ ਦੇ ਵੱਲੋਂ ਦੋਵਾਂ ਪਾਰਟੀਆਂ ਨੂੰ ਘੇਰਨ ਦਾ ਕੰਮ ਕੀਤਾ ਜਾ ਰਿਹਾ ਹੈ। ਦੋਵੇਂ ਪਾਰਟੀਆਂ, ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ। ਕਾਂਗਰਸ ਦੇਸ਼ ਪੱਧਰ ਤੇ ਦਾਅਵਾ ਕਰ ਰਹੀ ਹੈ ਕਿ ਏ ਅਤੇ ਬੀ ਟੀਮ ਦੋਵੇਂ ਖੁੱਲ੍ਹ ਕੇ ਕਿਸਾਨਾਂ ਦੇ ਖਿਲਾਫ ਮੈਦਾਨ ਦੇ ਵਿੱਚ ਨਿੱਤਰ ਪਈਆਂ ਨੇ। ਏ ਟੀਮ ਤਾਂ ਪਹਿਲਾਂ ਹੀ ਕਿਸਾਨਾਂ ਦੇ ਖਿਲਾਫ ਮੈਦਾਨ ਵਿੱਚ ਖੁੱਲ੍ਹ ਕੇ ਨਿੱਤਰੀ ਹੋਈ ਸੀ, ਭਾਵ ਭਾਜਪਾ, ਅਤੇ ਹੁਣ ਬੀ ਟੀਮ ਵੀ ਖੁੱਲ੍ਹ ਕੇ ਮੈਦਾਨ ਦੇ ਵਿੱਚ ਆ ਗਈ ਹੈ ਅਤੇ ਅਸਲੀਅਤ ਆਮ ਆਦਮੀ ਪਾਰਟੀ ਦੀ ਸਾਹਮਣੇ ਆ ਗਈ ਹੈ। ਰਾਸ਼ਟਰੀ ਕਾਂਗਰਸ ਪਾਰਟੀ ਦੇ ਵੱਲੋਂ ਇਹ ਦਾਅਵਾ ਪੂਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ ਹੈ ਅਤੇ ਸੋਸ਼ਲ ਮੀਡੀਆ ਤੇ ਕਾਂਗਰਸ ਪਾਰਟੀ ਨੇ ਇਸ ਸੰਬੰਧੀ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ ਹੈ ਕਿ ਆਪ ਤੇ ਭਾਜਪਾ ਦੋਵੇਂ ਕਿਸਾਨਾਂ ਦੇ ਖਿਲਾਫ ਹਨ। ਕਾਂਗਰਸ ਪਾਰਟੀ ਦੇ ਸੰਸਦ ਮੈਂਬਰਾਂ ਦੇ ਵੱਲੋਂ ਸੰਸਦ ਦੇ ਵਿੱਚ ਇਸ ਸੰਬੰਧੀ ਰੋਸ ਪ੍ਰਦਰਸ਼ਨ ਵੀ ਕੀਤੇ ਗਏ। ਖਾਸ ਤੌਰ ਤੇ ਜੋ ਪੰਜਾਬ ਦੇ ਸੰਸਦ ਮੈਂਬਰ ਹਨ, ਉਹਨਾਂ ਦੇ ਵੱਲੋਂ ਤਖਤੀਆਂ ਲੈ ਕੇ ਨਾਅਰੇਬਾਜ਼ੀ ਕਰਕੇ ਮਾਨ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਵਾ ਕੀਤਾ ਗਿਆ। ਡਾਕਟਰ ਧਰਮਵੀਰ ਗਾਂਧੀ ਆਖਦੇ ਹਨ ਕਿ ਮਾਨ ਸਰਕਾਰ ਨੇ ਵੀ ਭਾਰਤੀ ਜਨਤਾ ਪਾਰਟੀ ਵਾਲਾ ਕੰਮ ਫੜ ਲਿਆ ਹੈ ਕਿ ਵਰਗਾਂ ਨੂੰ ਆਪਸ ਵਿੱਚ ਵੰਡ ਦਿੱਤਾ ਜਾਵੇ। ਹੁਣ ਕਿਸਾਨ ਬਨਾਮ ਵਪਾਰੀ ਪੰਜਾਬ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੇਂਡੂ ਬਨਾਮ ਸ਼ਹਿਰੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿੱਖ ਬਨਾਮ ਹਿੰਦੂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋ ਕੁਝ ਭਾਜਪਾ ਕਰਦੀ ਸੀ, ਉਹ ਕੁਝ ਆਮ ਆਦਮੀ ਪਾਰਟੀ ਨੇ ਵੀ ਕਰਨਾ ਸ਼ੁਰੂ ਕਰ ਦਿੱਤਾ ਹੈ। ਗੱਲ ਜੇਕਰ ਆਮ ਆਦਮੀ ਪਾਰਟੀ ਦੀ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਇੱਕੋ ਦਿਨ ਦੇ ਵਿੱਚ ਬਾਰਾਂ ਪ੍ਰੈਸ ਬਿਆਨ ਜਾਰੀ ਕੀਤੇ ਗਏ ਕਿਸਾਨੀ ਅੰਦੋਲਨ ਨੂੰ ਲੈ ਕੇ। ਆਮ ਆਦਮੀ ਪਾਰਟੀ ਨੇ ਇਹਨਾਂ ਬਾਰਾਂ ਬਿਆਨਾਂ ਦੇ ਵਿੱਚ ਰੱਖੇ ਵੱਖਰੇ ਵੱਖਰੇ ਲੀਡਰਾਂ ਦੇ ਵੱਲੋਂ ਇਹ ਬਿਆਨ ਜਾਰੀ ਕੀਤੇ ਗਏ, ਜਿਨ੍ਹਾਂ ਦੇ ਵਿੱਚ ਆਪ ਦੇ ਬੁਲਾਰੇ ਵੀ ਹਨ ਅਤੇ ਮੰਤਰੀ ਵੀ ਨੇ, ਜਿਵੇਂ ਕਿ ਹਰਪਾਲ ਸਿੰਘ ਚੀਮਾ, ਕੁਲਤਾਰ ਸਿੰਘ ਸੰਧਵਾਂ, ਮਸੀਤ ਹੇਅਰ, ਮਾਲਵਿੰਦਰ ਸਿੰਘ ਕੰਗ, ਬਲਤੇਜ ਪੰਨੂ, ਤਰਨਪ੍ਰੀਤ ਸੋਧ, ਲਗਭਗ ਸਾਰੇ ਹੀ ਆਪ ਦੇ ਸਿਖਰਲੇ ਲੀਡਰਸ਼ਿਪ ਦੇ ਵੱਲੋਂ ਬਾਰਾਂ ਬਿਆਨ ਜਾਰੀ ਕੀਤੇ ਗਏ। ਸਾਰਿਆਂ ਦੇ ਵਿੱਚ ਆਖਿਆ ਗਿਆ ਕਿ ਵਪਾਰੀਆਂ ਦੇ ਲਈ, ਪੰਜਾਬ ਦੇ ਵਪਾਰ ਦੇ ਲਈ ਇਹ ਕਿਸਾਨ ਇਹ ਕਿਸਾਨੀ ਅੰਦੋਲਨ ਨੂੰ ਖਤਮ ਕਰਵਾਇਆ ਗਿਆ ਹੈ। ਕਾਂਗਰਸ ਪਾਰਟੀ ਸਾਡਾ ਵਿਰੋਧ ਕਰ ਰਹੀ ਹੈ, ਕਿਸਾਨੀ ਅੰਦੋਲਨ ਨੂੰ ਖਤਮ ਕਰਾਉਣ ਦਾ ਵਿਰੋਧ ਕਰ ਰਹੀ ਹੈ, ਕਿ ਕਾਂਗਰਸ ਪਾਰਟੀ ਵਪਾਰੀਆਂ ਦੇ ਖਿਲਾਫ ਹੈ। ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਇਹ ਸਵਾਲ ਪੁੱਛ ਲਿਆ ਹੈ ਕਿ ਤੁਸੀਂ ਕਿਸਾਨੀ ਅੰਦੋਲਨ ਨੂੰ ਖਤਮ ਕਰਾਉਣ ਦਾ ਵਿਰੋਧ ਕਿਉਂ ਕਰ ਰਹੇ ਹੋ, ਕੀ ਤੁਸੀਂ ਵਪਾਰੀਆਂ ਦੇ ਖਿਲਾਫ ਹੋ? ਇਹ ਸਵਾਲ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਪੁੱਛਿਆ ਹੈ। ਹੁਣ ਕਾਂਗਰਸ ਦੇ ਵੱਲੋਂ ਵੀ ਜਵਾਬ ਦਿੱਤਾ ਜਾਵੇਗਾ, ਸਮਾਂ ਆਉਣ ਤੇ ਪਤਾ ਲੱਗੇਗਾ। ਅੱਗੇ ਅੱਗੇ ਵਧਦੇ ਹਾਂ। ਹੁਣ ਜਦੋਂ ਕਿਸਾਨੀ ਅੰਦੋਲਨ ਖਤਮ ਕਰਵਾ ਦਿੱਤਾ ਗਿਆ ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਪੁਤਲੇ ਫੂਕ ਕੇ ਮੁਜ਼ਾਹਰੇ ਪ੍ਰਦਰਸ਼ਨ ਕੀਤੇ ਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਕੋਸ਼ਿਸ਼ਾਂ ਮਤਲਬ ਕਰਨ ਨਹੀਂ ਦਿੱਤੇ ਗਏ, ਰੋਸ ਪ੍ਰਦਰਸ਼ਨ ਕਰਨ ਨਹੀਂ ਦਿੱਤੇ ਗਏ। ਮਾਨ ਸਰਕਾਰ ਕਿਸਾਨਾਂ ਤੇ ਪੂਰੀ ਤਰ੍ਹਾਂ ਸਖਤ ਹੋ ਗਈ ਹੈ। ਇੱਕ ਤਾਂ ਅੰਦੋਲਨ ਖਤਮ ਕਰਵਾ ਦਿੱਤਾ, ਉਧਰ ਦੂਜੇ ਪਾਸੇ ਛੋਟੇ-ਛੋਟੇ ਰੋਸ ਪ੍ਰਦਰਸ਼ਨ ਵੀ ਨਹੀਂ ਕਰਨ ਦਿੱਤੇ ਗਏ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਵੇਖਣ ਨੂੰ ਮਿਲੀਆਂ, ਜਿੱਥੇ ਕਿਤੇ ਵੀ ਕਿਸਾਨ ਰੋਸ ਪ੍ਰਦਰਸ਼ਨ ਕਰਨ ਲਈ ਇਕੱਠੇ ਹੋ ਰਹੇ ਸਨ, ਉਹਨਾਂ ਨੂੰ ਚੁੱਕ ਲਿਆ ਗਿਆ। ਬੱਸਾਂ ਦੇ ਵਿੱਚ ਭਰ ਭਰ ਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ ਡੱਕਣ ਦਾ ਕੰਮ ਕੀਤਾ, ਪਰ ਥਾਣਿਆਂ ਦੇ ਵਿੱਚ ਵੀ ਕਿਸਾਨ ਛੱਤਾਂ ਤੇ ਚੜ੍ਹ ਕੇ ਵੀ ਰੋਸ ਪ੍ਰਦਰਸ਼ਨ ਕਰਦੇ, ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਅਤੇ ਆਖਿਆ ਕਿਸਾਨਾਂ ਨੇ ਇਸ ਮੌਕੇ ਦਬਾਇਆ ਕਿਸਾਨ ਨਹੀਂ ਦੱਬਣਗੇ। ਇਹ ਸਰਕਾਰ ਕਿਹੜੇ ਪਾਸੇ ਵੱਲ ਨੂੰ ਤੁਰ ਪਈ ਹੈ? ਭਾਜਪਾ ਨੇ ਵੀ ਸਾਡੇ ਨਾਲ ਇੰਜ ਨਹੀਂ ਕੀਤਾ ਸੀ, ਉਹਨਾਂ ਨੇ ਵੀ ਸਾਨੂੰ ਦਿੱਲੀ ਦੇ ਵਿੱਚ ਅੰਦੋਲਨ ਕਰਨ ਦਿੱਤਾ ਸੀ ਅਤੇ ਮੰਗਾਂ ਮੰਨ ਕੇ ਸਾਡਾ ਅੰਦੋਲਨ ਖਤਮ ਕਰਵਾਇਆ ਸੀ, ਪਰ ਇਹ ਤਾਂ ਭਾਜਪਾ ਤੋਂ ਵੀ ਮਾੜਾ ਨਿਕਲਿਆ ਹੈ। ਇਹ ਸ਼ਬਦ ਵਰਤ ਰਹੇ ਨੇ ਅੰਦੋਲਨਕਾਰੀ ਅੰਦੋਲਨਕਾਰੀ ਕਿਸਾਨ ਕਿ ਭਾਜਪਾ ਨੇ ਸਾਨੂੰ ਅੰਦੋਲਨ ਕਰਨ ਦੀ ਆਜ਼ਾਦੀ ਦਿੱਤੀ ਸੀ, ਪਰ ਭਗਵੰਤ ਮਾਨ ਨੇ ਉਹ ਵੀ ਆਜ਼ਾਦੀ ਖੋਹ ਲਈ ਹੈ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਅਜਿਹੀ ਭਾਸ਼ਾ ਹੁਣ ਆਮ ਆਦਮੀ ਪਾਰਟੀ ਲਈ ਵਰਤੀ ਜਾਣ ਲੱਗ ਪਈ ਹੈ। ਬੀਕੇਯੂ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕਰਨ ਦਾ, ਪੁਤਲੇ ਫੂਕ ਮੁਜ਼ਾਹਰੇ ਕਰਨ ਦਾ ਐਲਾਨ ਕਰ ਦਿੱਤਾ ਗਿਆ ਅਤੇ ਨਾਲ ਆਖਿਆ ਕਿ ਛੇਤੀ ਹੀ ਕੋਈ ਨਾ ਕੋਈ ਵੱਡਾ ਸੰਘਰਸ਼ ਵੀ ਉਲੀਕਿਆ ਜਾਵੇਗਾ ਮਾਨ ਸਰਕਾਰ ਦੇ ਖਿਲਾਫ, ਕਿਉਂਕਿ ਇੰਜ ਨਹੀਂ ਚੱਲੇਗਾ। ਅਸੀਂ ਏਕਤਾ ਵੀ ਕਰਾਂਗੇ ਅਤੇ ਵੱਡਾ ਐਲਾਨ ਵੀ ਕਰਾਂਗੇ। ਉਗਰਾਹਾਂ ਨੇ ਇਹ ਗੱਲ ਇਸ ਮੌਕੇ ਆਖੀ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਜੋ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋਇਆ ਸੀ, ਉਸ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਜਾਂਚ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਇੱਕ ਅਹਿਮ ਟਿੱਪਣੀ ਕੀਤੀ ਗਈ ਹੈ। ਐਸਆਈਟੀ ਨੇ ਜੋ ਜਾਂਚ ਕੀਤੀ ਹੈ ਮਸਲੇ ਦੇ ਵਿੱਚ, ਉਸ ਨੂੰ ਹਾਈ ਕੋਰਟ ਨੇ ਇਹ ਟਿੱਪਣੀ ਕੀਤੀ ਹੈ। ਹਾਈ ਕੋਰਟ ਨੇ ਸਖਤੀ ਵਿਖਾਈ ਹੈ। ਵਿਸ਼ੇਸ਼ ਜਾਂਚ ਟੀਮ ਦੇ ਮੁਖੀ ਡੀਜੀਪੀ ਪ੍ਰਬੋਧ ਕੁਮਾਰ ਨੇ ਅੰਤਰਿਮ ਰਿਪੋਰਟ ਸੀਲਬੰਦ ਲਿਫਾਫੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਸੌਂਪ ਦਿੱਤੀ ਹੈ। ਕੋਰਟ ਨੇ ਰਿਪੋਰਟ ਦਾ ਅਧਿਐਨ ਕਰਨ ਤੋਂ ਬਾਅਦ ਕਈ ਮਹੱਤਵਪੂਰਨ ਸਵਾਲ ਖੜ੍ਹੇ ਕੀਤੇ ਹਨ ਅਤੇ ਜਾਂਚ ਪੂਰੀ ਕਰਨ ਲਈ ਐਸਆਈਟੀ ਨੂੰ ਦੋ ਮਹੀਨੇ ਦਾ ਸਮਾਂ ਦਿੱਤਾ। ਜਾਗਰਣ ਦੀ ਰਿਪੋਰਟ ਦਾਅਵਾ ਕਰਦੀ ਹੈ, ਜੱਜਾਂ ਨੇ ਜੱਜਾਂ ਦੇ ਬੈਂਚ ਨੇ ਆਖਿਆ ਕਿ ਐਸਆਈਟੀ ਦੀ ਹੁਣ ਤੱਕ ਦੀ ਜਾਂਚ ਤੇ ਸੰਤੋਸ਼ ਹੈ। ਪ੍ਰਬੋਧ ਕੁਮਾਰ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਜਦੋਂ ਇਹ ਸਾਹਮਣੇ ਆ ਚੁੱਕਿਆ ਹੈ ਕਿ Lawrence Bishnoi anti gangster task force ਦੀ ਕਸਟਡੀ ਵਿੱਚ ਸੀ, ਜਦੋਂ ਇੰਟਰਵਿਊ ਹੋਇਆ ਤਾਂ ਉਸ ਦੇ ਅਧਿਕਾਰੀਆਂ ਤੋਂ ਵੀ ਪੁੱਛਗਿੱਛ ਕੀਤੀ ਜਾਵੇ। ਕੋਰਟ ਨੇ ਆਖਿਆ, ਇਸ ਮਾਮਲੇ ਵਿੱਚ ਸਿਰਫ ਨੀਵੇਂ ਪੱਧਰ ਦੇ ਅਧਿਕਾਰੀਆਂ ਦੀ ਭੂਮਿਕਾ ਨਹੀਂ ਹੋ ਸਕਦੀ, ਵੱਡੇ ਅਧਿਕਾਰੀਆਂ ਦੀ ਪਛਾਣ ਵੀ ਜ਼ਰੂਰੀ ਹੈ। ਕੋਰਟ ਨੇ ਇਹ ਵੀ ਸਪਸ਼ਟ ਕਰ ਦਿੱਤਾ ਕਿ ਇਸ ਮੌਕੇ ਜੇਕਰ ਜਾਂਚ ਵਿੱਚ ਕਿਤੇ ਕੋਈ ਢਿੱਲ ਨਜ਼ਰ ਆਈ ਤਾਂ ਨਿਰਪੱਖਤਾ ਤੇ ਸਵਾਲ ਉੱਠੇ ਤਾਂ ਇਹ ਜਾਂਚ ਕੇਂਦਰੀ ਏਜੰਸੀ ਨੂੰ ਵੀ ਸੌਂਪੀ ਜਾ ਸਕਦੀ ਹੈ। ਕੋਰਟ ਦੇ ਇਸ ਰੁਖ ਤੋਂ ਇਹ ਬਿਲਕੁਲ ਸਾਫ਼ ਹੋ ਗਿਆ ਕਿ ਇਸ ਮਾਮਲੇ ਨੂੰ ਲੈ ਕੇ ਹਾਈ ਕੋਰਟ ਬਹੁਤ ਗੰਭੀਰ ਹੈ ਅਤੇ ਹਰ ਪੱਧਰ ਤੇ ਪਾਰਦਰਸ਼ੀ ਜਾਂਚ ਯਕੀਨੀ ਬਣਾਉਣਾ ਚਾਹੁੰਦੀ ਹੈ। ਇੱਕ ਤਰੀਕੇ ਦੀ ਐਸਆਈਟੀ ਨੂੰ ਚੇਤਾਵਨੀ ਹੀ ਹਾਈ ਕੋਰਟ ਨੇ ਦੇ ਦਿੱਤੀ ਹੈ। ਢਿੱਲੀ ਹੋਈ ਜਾਂਚ ਜਾਂ ਫਿਰ ਨਿਰਪੱਖਤਾ ਤੇ ਸਵਾਲ ਉੱਠੇ ਤਾਂ ਕੇਂਦਰੀ ਜਾਂਚ ਏਜੰਸੀ ਨੂੰ ਇਹ ਜਾਂਚ ਸੌਂਪ ਦੇਵਾਂਗੇ। ਇਸ ਤਰੀਕੇ ਦੀ ਚੇਤਾਵਨੀ ਆਪਣੀ ਟਿੱਪਣੀ ਦੇ ਵਿੱਚ ਹਾਈ ਕੋਰਟ ਦੇ ਵੱਲੋਂ ਐਸਆਈਟੀ ਨੂੰ ਦੇ ਦਿੱਤੀ ਗਈ ਹੈ। ਪਰ ਇਸ ਸਾਰੇ ਮਸਲੇ ਦੇ ਵਿੱਚ ਮਾਨ ਸਰਕਾਰ ਦੀਆਂ ਮੁਸੀਬਤਾਂ ਜ਼ਰੂਰ ਵਧੀਆਂ ਹੋਈਆਂ ਨੇ, ਕਿਉਂਕਿ ਸਰਕਾਰ ਨੇ ਤਾਂ ਆਖਿਆ ਸੀ ਇੰਟਰਵਿਊ ਪੰਜਾਬ ਦੇ ਵਿੱਚ ਹੋਇਆ ਹੀ ਨਹੀਂ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਤੇਰਾਂ ਮਾਰਚ ਵਾਲੇ ਦਿਨ ਵੱਡੇ ਫੌਜੀ ਅਫਸਰ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਦੇ ਵੱਲੋਂ ਇੱਕ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਦੇ ਪਤੀ ਫੌਜੀ ਕਰਨਲ ਨੂੰ ਅਤੇ ਉਹਨਾਂ ਦੇ ਪੁੱਤਰ ਨੂੰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਗਿਆ ਹੈ। ਉਸ ਮਾਮਲੇ ਵਿੱਚ ਪੁਲਿਸ ਦੇ ਵੱਲੋਂ ਵੱਲੋਂ ਪਹਿਲਾਂ ਤਾਂ ਇਹ ਕਾਰਵਾਈ ਕੀਤੀ ਗਈ ਕਿ ਕੁਝ ਪੁਲਿਸ ਮੁਲਾਜ਼ਮ ਸਸਪੈਂਡ ਕਰ ਦਿੱਤੇ ਗਏ, ਅਣਪਛਾਤਿਆਂ ਤੇ ਪਰਚਾ ਦਰਜ ਕੀਤਾ ਗਿਆ, ਤਾਂ ਪਰਿਵਾਰਕ ਮੈਂਬਰਾਂ ਨੇ ਆਖਿਆ ਕਿ ਅਸੀਂ ਜਾਂਚ ਤੋਂ ਸੰਤੁਸ਼ਟ ਨਹੀਂ ਹਾਂ, ਕਾਰਵਾਈ ਨਹੀਂ ਹੋ ਰਹੀ। ਇਸ ਤੋਂ ਬਾਅਦ ਐਲਾਨ ਕੀਤਾ ਗਿਆ ਕਿ ਬਾਈ ਮਾਰਚ ਨੂੰ ਪਟਿਆਲਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਹੁਣ ਪੰਜਾਬ ਦੇ ਰਾਜਪਾਲ ਦੇ ਨਾਲ ਪੀੜਤ ਪਰਿਵਾਰ ਦੇ ਵੱਲੋਂ ਮੁਲਾਕਾਤ ਕਰਨ ਦੀ ਵੀ ਖਬਰ ਸਾਹਮਣੇ ਆਈ ਹੈ। ਗੱਲ ਜੇਕਰ ਪੰਜਾਬ ਸਰਕਾਰ ਦੀ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਨੇ ਇਸ ਮਸਲੇ ਵਿੱਚ ਇੱਕ ਵੱਡਾ ਕਦਮ ਚੁੱਕਿਆ ਹੈ।
ਕਦਮ ਕੀ ਚੁੱਕਿਆ, ਜਾਂਚ ਦੇ ਹੁਕਮ ਦੇ ਦਿੱਤੇ ਗਏ ਸਨ ਸਰਕਾਰ ਦੇ ਵੱਲੋਂ, ਤਿੰਨ ਹਫ਼ਤਿਆਂ ਦੇ ਅੰਦਰ ਇਹ ਜਾਂਚ ਪੂਰੀ ਕੀਤੀ ਜਾਵੇਗੀ ਅਤੇ ਜਾਂਚ ਦੀ ਅਗਵਾਈ ਆਈ ਏ ਐਸ ਅਧਿਕਾਰੀ ਪਰਮਵੀਰ ਸਿੰਘ ਕਰਨਗੇ। ਉਹਨਾਂ ਨੂੰ ਜਾਂਚ ਅਧਿਕਾਰੀ ਨਿਯੁਕਤ ਕਰ ਦਿੱਤਾ ਗਿਆ ਹੈ। ਨਵੀਂ ਦਿੱਲੀ ਵਿੱਚ ਫੌਜ ਦੇ ਹੈੱਡਕੁਆਟਰ ਦੇ ਵਿੱਚ ਤੈਨਾਤ ਕਰਨਲ ਬਾਠ ਨੇ ਦੋਸ਼ ਲਗਾਇਆ ਹੈ ਕਿ ਉਹਨਾਂ ਤੇ ਉਹਨਾਂ ਦੇ ਪੁੱਤਰ ਤੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਨੇੜੇ ਪੁਲਿਸ ਵਾਲਿਆਂ ਨੇ ਹਮਲਾ ਕੀਤਾ ਸੀ। ਇਸ ਤੋਂ ਬਾਅਦ ਪੁਲਿਸ ਦੀ ਜੋ ਕਾਰਵਾਈ ਹੈ, ਉਸ ਤੋਂ ਇਹ ਪਰਿਵਾਰ, ਪੀੜਿਤ ਪਰਿਵਾਰ ਸੰਤੁਸ਼ਟ ਨਜ਼ਰ ਨਹੀਂ ਆਇਆ। ਮੁੱਦਾ ਵੱਡਾ ਬਣ ਗਿਆ। ਉਹ ਕਿਵੇਂ ਜੈ ਜਵਾਨ ਜੈ ਕਿਸਾਨ। ਸੋਸ਼ਲ ਮੀਡੀਆ ਤੇ ਇਹ ਵੀ ਗੱਲ ਚੱਲ ਰਹੀ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਪੁਲਿਸ ਦੇ ਵੱਲੋਂ ਜਵਾਨ ਕੁੱਟੇ ਗਏ, ਉਸ ਤੋਂ ਬਾਅਦ ਕਿਸਾਨ ਕੁੱਟੇ ਗਏ। ਜੈ ਜਵਾਨ ਜੈ ਕਿਸਾਨ ਦਾ ਨਾਅਰਾ ਭਾਰਤ ਦੇ ਦੇਸ਼ ਵਿੱਚ ਲੱਗਦਾ ਹੈ ਅਤੇ ਸਰਕਾਰ ਤੇ ਸੋਸ਼ਲ ਮੀਡੀਆ ਤੇ ਸਵਾਲ ਇਹ ਉੱਠੇ ਹਨ ਕਿ ਪਹਿਲਾਂ ਜਵਾਨ ਕੁੱਟੇ ਅਤੇ ਹੁਣ ਕਿਸਾਨ ਕੁੱਟੇ। ਸਰਕਾਰ ਕਸੂਤੀ ਘਿਰ ਗਈ ਸੀ ਅਤੇ ਹੁਣ ਆਈ ਏ ਐਸ ਅਧਿਕਾਰੀ ਨੂੰ ਇਸ ਮਸਲੇ ਦੀ ਜਾਂਚ ਸੌਂਪ ਦਿੱਤੀ ਗਈ ਹੈ। ਹੁਣ ਅੱਗੇ ਕੀ ਨਿਕਲਦਾ ਹੈ, ਸਮਾਂ ਆਉਣ ਤੇ ਹੀ ਪਤਾ ਲੱਗੇਗਾ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਆਮ ਆਦਮੀ ਪਾਰਟੀ ਦੇ ਜਲਾਲਾਬਾਦ ਤੋਂ ਵਿਧਾਇਕ ਗੋਲਡੀ ਕੰਬੋਜ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਵੀਡੀਓ ਹੈ ਘੁਬਾਇਆ ਪਿੰਡ ਦੀ, ਜੋ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਸ਼ੇਰ ਸਿੰਘ ਘੁਬਾਇਆ ਦਾ ਪਿੰਡ ਹੈ। ਇੱਥੇ ਵਿਕਾਸ ਕਾਰਜਾਂ ਦੀ ਗੱਲ ਆਪਣੇ ਭਾਸ਼ਣ ਦੇ ਵਿੱਚ ਗੋਲਡੀ ਕੰਬੋਜ ਕਰ ਰਹੇ ਹੁੰਦੇ ਨੇ ਅਤੇ ਸਿੱਧਾ ਹੀ ਆਖ ਦਿੰਦੇ ਨੇ, ਜੋ ਸ਼ੇਰ ਸਿੰਘ ਘੁਬਾਇਆ ਵਾਲੀ ਸੜਕ ਹੈ, ਉਸ ਦੇ ਘਰ ਵਾਲੀ ਜਿਹੜੀ ਸੜਕ ਹੈ, ਉਸ ਉਸ ਤੇ ਮੈਂ ਇੱਕ ਚਵਾਨੀ ਵੀ ਨਹੀਂ ਲਗਾਵਾਂਗਾ। ਕੋਈ ਰੁੱਸੇ ਕੋਈ ਮੰਨੇ, ਭਾਵੇਂ ਕੋਈ ਗੁਸਾਈ ਕਰ ਜਾਵੇ, ਮੈਂ ਉਹ ਸੜਕ ਨਹੀਂ ਬਣਾਵਾਂਗਾ। ਸਾਹਮਣੇ ਬੈਠੇ ਲੋਕਾਂ ਨੇ ਆਖਿਆ, ਸਾਡਾ ਕੀ ਕਸੂਰ ਹੈ, ਅਸੀਂ ਤਾਂ ਤੁਹਾਨੂੰ ਹੀ ਵੋਟਾਂ ਪਾਈਆਂ ਨੇ। ਤਾਂ ਐਮ ਐਲ ਏ ਨੇ ਆਖਿਆ, ਮੈਨੂੰ ਨਹੀਂ ਪਤਾ, ਭਾਵੇਂ ਵੋਟ ਪਾਈ ਭਾਵੇਂ ਨਹੀਂ ਪਾਈ, ਮੈਂ ਉਹ ਸੜਕ ਨਹੀਂ ਬਣਾਵਾਂਗਾ। ਸਿੱਧਾ ਸਿੱਧਾ ਐਮ ਐਲ ਏ ਨੇ ਮਾਈਕ ਤੇ ਪਿੰਡ ਦੇ ਲੋਕਾਂ ਨੂੰ ਇਹ ਗੱਲ ਆਖ ਦਿੱਤੀ ਅਤੇ ਹੁਣ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨਾਂ ਤੇ ਪੱਖਪਾਤ ਦੇ ਇਲਜ਼ਾਮ ਲੱਗ ਰਹੇ ਨੇ ਕਿ ਅਜਿਹਾ ਪੱਖਪਾਤ ਪਿੰਡਾਂ ਦੇ ਲੋਕਾਂ ਦੇ ਨਾਲ ਕਿਵੇਂ ਕੀਤਾ ਜਾ ਸਕਦਾ ਹੈ। ਸੀ ਐਮ ਮਾਨ ਅਕਸਰ ਹੀ ਆਪਣੇ ਭਾਸ਼ਣਾਂ ਦੇ ਵਿੱਚ ਆਖਦੇ ਨੇ ਕਿ ਕਾਂਗਰਸੀ ਅਕਾਲੀ ਇੰਜ ਕਰਦੇ ਹੁੰਦੇ ਸੀ, ਛੱਡ ਦਿੰਦੇ ਸੀ। ਕਾਂਗਰਸੀ ਅਕਾਲੀਆਂ ਦੀ ਗਲੀ ਨਹੀਂ ਬਣਾਉਂਦੇ ਸੀ ਅਤੇ ਅਕਾਲੀ ਕਾਂਗਰਸੀਆਂ ਦੀ ਨਹੀਂ ਬਣਾਉਂਦੇ ਸੀ। ਇੱਥੋਂ ਤੱਕ ਇਹਨਾਂ ਨੇ ਪਿੰਡਾਂ ਵਿੱਚ ਲੜਾਈਆਂ ਪਾਈਆਂ ਸਨ। ਸਾਡੀ ਸਰਕਾਰ ਬਣੀ ਹੈ, ਅਸੀਂ ਸਾਰਿਆਂ ਦੇ ਨੁਮਾਇੰਦੇ ਹਾਂ, ਕਿਸੇ ਦੇ ਨਾਲ ਪੱਖਪਾਤ ਨਹੀਂ ਕੀਤਾ ਜਾਵੇਗਾ। ਪਰ ਹੁਣ ਉਹਨਾਂ ਦੇ ਆਪਣੇ ਹੀ ਵਿਧਾਇਕ ਦੇ ਵੱਲੋਂ ਅਜਿਹੀ ਗੱਲ ਸਰੇਆਮ ਫੇਸਬੁੱਕ ਤੇ ਲਾਈਵ ਹੋ ਕੇ ਆਖ ਦਿੱਤੀ ਗਈ ਹੈ ਕਿ ਮੈਂ ਤਾਂ ਕਾਂਗਰਸੀ ਸੰਸਦ ਮੈਂਬਰ ਵਾਲੀ ਸੜਕ, ਘਰ ਵਾਲੀ ਸੜਕ ਨਹੀਂ ਬਣਾਵਾਂਗਾ। ਅੱਗੇ ਵਧਦੇ ਹਾਂ, ਮਾਨਸਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ, ਉਹਨਾਂ ਦੇ ਵੱਲੋਂ ਭਿੱਖੀ ਮਾਰਕੀਟ ਕਮੇਟੀ ਦੇ ਚੇਅਰਮੈਨ ਨੂੰ ਕੁਰਸੀ ਤੇ ਬਿਠਾਇਆ ਗਿਆ, ਅਹੁਦਾ ਗ੍ਰਹਿਣ ਕਰਵਾਇਆ ਗਿਆ, ਜਿਸ ਮੌਕੇ ਉਹਨਾਂ ਨੇ ਅਹੁਦਾ ਸਾਂਭਿਆ। ਐਮਐਲਏ ਡਾਕਟਰ ਵਿਜੇ ਸਿੰਗਲਾ ਵੀ ਇਸ ਮੌਕੇ ਮੌਜੂਦ ਰਹੇ, ਉਹਨਾਂ ਦੇ ਵੱਲੋਂ ਇਹ ਰਸਮ ਨਿਭਾਈ ਗਈ। ਡਾਕਟਰ ਵਿਜੇ ਸਿੰਗਲਾ ਦਾਅਵਾ ਕਰਦੇ ਨੇ, ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜੋ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ, ਉਸ ਦੀ ਇੱਕ ਉਦਾਹਰਣ ਹਨ। ਇਹ ਜੋ ਚੇਅਰਮੈਨ ਬਣਾਏ ਗਏ ਨੇ ਮਾਰਕੀਟ ਕਮੇਟੀ ਭਿੱਖੀ ਦੇ, ਉਹ ਕਿਵੇਂ? ਡਾਕਟਰ ਵਿਜੇ ਸਿੰਗਲਾ ਨੇ ਆਖਿਆ, ਇਹ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨੇ। ਵਿਰੇਂਦਰ ਸੋਨੀ ਇਹਨਾਂ ਦਾ ਨਾਮ ਹੈ। ਜਦੋਂ ਦੀ ਪਾਰਟੀ ਬਣੀ ਹੈ, ਉਦੋਂ ਦੇ ਇਹ ਪਾਰਟੀ ਦੇ ਨਾਲ ਜੁੜੇ ਹੋਏ ਨੇ। ਇੱਥੋਂ ਤੱਕ ਜੁੜੇ ਨੇ ਕਿ ਇਹਨਾਂ ਦਾ ਆਪਣਾ ਕੰਮ ਕਾਜ ਵੀ ਛੁੱਟ ਗਿਆ, ਜੋ ਇਹ ਕੰਮ ਕਰਦੇ ਸੀ ਉਹ ਵੀ ਛੁੱਟ ਗਿਆ, ਪਰ ਇਹਨਾਂ ਨੇ ਪਾਰਟੀ ਨਹੀਂ ਛੱਡੀ ਅਤੇ ਹੁਣ ਵੇਖੋ ਇਹਨਾਂ ਨੂੰ ਚੇਅਰਮੈਨੀ ਮਿਲ ਗਈ ਹੈ। ਇਹ ਅੰਗਹੀਨ ਵੀ ਹਨ ਅਤੇ ਸਾਡੀ ਸਰਕਾਰ ਦੇ ਵੱਲੋਂ ਵਰਕਰਾਂ ਨੂੰ ਅਹੁਦੇ ਦੇ ਕੇ ਨਿਵਾਜਿਆ ਜਾਂਦਾ ਹੈ। ਰੰਗਲਾ ਪੰਜਾਬ ਬਣ ਰਿਹਾ ਹੈ। ਡਾਕਟਰ ਵਿਜੇ ਸਿੰਗਲਾ ਦੇ ਵੱਲੋਂ ਇਸ ਮੌਕੇ ਇਹ ਦਾਅਵਾ ਕੀਤਾ ਗਿਆ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਗੁਰਦਾਸਪੁਰ ਦੇ ਬੱਸ ਅੱਡੇ ਦਾ ਨਿਰੀਖਣ ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਬਟਾਲਾ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਦੇ ਪ੍ਰਦੀਪ ਕੁਮਾਰ ਵੀ ਇਹਨਾਂ ਦੇ ਨਾਲ ਮੌਜੂਦ ਰਹੇ। ਪ੍ਰਦੀਪ ਕੁਮਾਰ ਨੇ ਦਾਅਵਾ ਕੀਤਾ ਕਿ ਅਸੀਂ ਹੀ ਸਿਫਾਰਿਸ਼ ਕੀਤੀ ਸੀ ਕਿ ਗੁਰਦਾਸਪੁਰ ਦੇ ਬੱਸ ਅੱਡੇ ਤੇ ਕਾਫੀ ਕਮੀਆਂ ਹਨ ਅਤੇ ਉਹਨਾਂ ਦਾ ਨਿਰੀਖਣ ਕੀਤਾ ਜਾਵੇ, ਜਿਸ ਤੋਂ ਬਾਅਦ ਜੀਐਮ ਇੱਥੇ ਆਏ, ਉਹਨਾਂ ਨੇ ਜਾਇਜ਼ਾ ਲਿਆ ਅਤੇ ਆਖਦੇ ਨੇ ਕਿ ਉੱਪਰ ਲੈਟਰ ਇਸ ਸੰਬੰਧੀ ਭੇਜਿਆ ਜਾਵੇ ਕਿ ਕਮੀਆਂ ਦੂਰ ਕੀਤੀਆਂ ਜਾਣਗੀਆਂ। ਜਾਣਕਾਰੀ ਦਿੱਤੀ ਕੰਟਰੈਕਟ ਵਰਕਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਕੁਮਾਰ ਨੇ ਕਿ ਬੱਸ ਅੱਡੇ ਤੇ ਐਂਟਰੀ ਗੇਟ ਅਤੇ ਐਗਜ਼ਿਟ ਗੇਟ ਵੀ ਠੀਕ ਨਹੀਂ ਹੈ। ਬੱਸਾਂ ਨੂੰ ਘੁੰਮ ਕੇ ਰੋਂਗ ਸਾਈਡ, ਗਲਤ ਪਾਸੇ ਤੋਂ ਆਉਣਾ ਪੈਂਦਾ ਹੈ, ਇਹੀ ਗਲਤ ਗੱਲ ਹੈ। ਬੱਸ ਬੈਰੀਅਰ ਵੀ ਗੇਟ ਤੇ ਤੇ ਨਹੀਂ ਲੱਗੇ ਹੋਏ, ਕਾਰਾਂ ਅਤੇ ਮੋਟਰਸਾਈਕਲ ਵੀ ਅੰਦਰ ਹੀ ਆ ਜਾਂਦੇ ਨੇ, ਐਕਸੀਡੈਂਟ ਹੋ ਜਾਂਦੇ ਨੇ, ਲੜਾਈਆਂ ਝਗੜੇ ਵੀ ਹੁੰਦੇ ਨੇ। ਜੋ ਠੇਕੇਦਾਰ ਹੈ ਬੱਸ ਅੱਡੇ ਦਾ, ਉਸ ਦਾ ਕੋਈ ਦਫ਼ਤਰ ਨਹੀਂ ਹੈ। ਕੋਈ ਸ਼ਿਕਾਇਤ ਕਰਨੀ ਹੋਵੇ ਤਾਂ ਕਿੱਥੇ ਕੀਤੀ ਜਾਵੇ ਅਤੇ ਪੁਲਿਸ ਨਹੀਂ ਹੈ ਬੱਸ ਅੱਡੇ ਤੇ ਇੱਥੇ ਬੀਬੀਆਂ ਵੀ ਸਫ਼ਰ ਕਰਦੀਆਂ ਨੇ। ਬੱਸ ਅੱਡੇ ਤੇ ਆਉਂਦਿਆਂ ਜੇ ਕੋਈ ਅਣਹੋਣੀ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ? ਇੱਥੇ ਪੁਲਿਸ ਹੋਣੀ ਚਾਹੀਦੀ ਹੈ। ਪੀਣ ਵਾਲਾ ਪਾਣੀ ਵੀ ਮੌਜੂਦ ਨਹੀਂ ਹੈ। ਇੱਥੇ ਕੁਝ ਖਾਣ ਨੂੰ ਕੰਟੀਨ ਵੀ ਨਹੀਂ ਹੈ। ਇੱਕ ਅਪ੍ਰੈਲ ਤੱਕ ਦਾ ਅਲਟੀਮੇਟਮ ਅਸੀਂ ਪ੍ਰਸ਼ਾਸਨ ਨੂੰ ਦਿੰਦੇ ਹਾਂ, ਇਹ ਕਮੀਆਂ ਦੂਰ ਕੀਤੀਆਂ ਜਾਣ, ਨਹੀਂ ਤਾਂ ਫਿਰ ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ। ਜਿੱਧਰੋਂ ਸਾਨੂੰ ਠੀਕ ਲੱਗੇਗਾ ਉੱਧਰ ਹੀ ਬੱਸ ਅੱਡੇ ਦੇ ਅੰਦਰ ਲਿਜਾਵਾਂਗੇ, ਰੋਸ ਵੀ ਪ੍ਰਗਟ ਕਰਾਂਗੇ। ਪ੍ਰਦੀਪ ਕੁਮਾਰ ਦੇ ਵੱਲੋਂ ਇਹ ਸਭ ਗੱਲਾਂ ਇਸ ਮੌਕੇ ਆਖੀਆਂ ਗਈਆਂ ਨੇ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ ਸਰਕਾਰ ਭਾਵੇਂ ਧਰਨਿਆਂ ਦੇ ਖਿਲਾਫ ਗੁੱਸੇ ਵਿੱਚ ਆ ਗਈ ਹੈ, ਪਰ ਧਰਨਿਆਂ ਦਾ ਐਲਾਨ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿਨ੍ਹਾਂ ਨਾਲ ਵਾਅਦੇ ਕੀਤੇ ਗਏ ਉਹ ਪੂਰੇ ਨਹੀਂ ਹੋਏ। ਸਰਕਾਰ ਜਾਣ ਵਾਲੀ ਹੈ, ਮਤਲਬ ਕਾਰਜਕਾਲ ਅੱਧਿਓਂ ਜ਼ਿਆਦਾ ਲੰਘ ਗਿਆ ਹੈ ਅਤੇ ਹੁਣ ਪ੍ਰਦਰਸ਼ਨਕਾਰੀ ਆਪਣੇ ਪ੍ਰਦਰਸ਼ਨਾਂ ਦੇ ਵਿੱਚ ਤੇਜ਼ੀ ਲਿਆ ਰਹੇ ਨੇ, ਜਿਸ ਕਰਕੇ ਸਰਕਾਰ ਨੂੰ ਗੁੱਸਾ ਚੜ੍ਹ ਗਿਆ। ਕੰਪਿਊਟਰ ਅਧਿਆਪਕਾਂ ਦੇ ਵੱਲੋਂ ਲੰਮੇ ਸਮੇਂ ਤੱਕ ਇੱਕ ਸੌ ਬਾਨਵੇਂ ਦਿਨਾਂ ਤੱਕ ਸੰਗਰੂਰ ਦੇ ਵਿੱਚ ਧਰਨਾ ਚਲਾਇਆ ਗਿਆ। ਸਰਕਾਰ ਤੋਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਧਰਨਾ ਚੁੱਕ ਲਿਆ ਗਿਆ। ਹੁਣ ਕੰਪਿਊਟਰ ਅਧਿਆਪਕਾਂ ਨੇ ਐਲਾਨ ਕੀਤਾ ਕਿ ਤੇਈ ਮਾਰਚ ਵਾਲੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਦੇ ਚੰਡੀਗੜ੍ਹ ਵਾਲੇ ਘਰ ਵੱਲ ਨੂੰ ਰੋਸ ਮਾਰਚ ਕੀਤਾ ਜਾਵੇਗਾ। ਪਹਿਲਾਂ ਮੋਹਾਲੀ ਦੇ ਵਿੱਚ ਸਿੱਖਿਆ ਭਵਨ ਦੇ ਬਾਹਰ ਇਕੱਠ ਕਰਾਂਗੇ, ਉੱਥੇ ਰੈਲੀ ਕਰਾਂਗੇ ਅਤੇ ਉਸ ਤੋਂ ਬਾਅਦ ਚੰਡੀਗੜ੍ਹ ਵਾਲੀ ਸੀਐਮ ਰਿਹਾਇਸ਼ ਵੱਲ ਨੂੰ ਰੋਸ ਮਾਰਚ ਕਰਾਂਗੇ। ਕੰਪਿਊਟਰ ਅਧਿਆਪਕਾਂ ਨੇ ਇਹ ਐਲਾਨ ਕਰ ਦਿੱਤਾ ਹੈ। ਮੰਗਾਂ ਮੰਨੀਆਂ ਹੋਈਆਂ ਨੇ, ਸਰਕਾਰ ਲਾਗੂ ਨਹੀਂ ਕਰਦੀ, ਇਹੀ ਰੋਸ ਹੈ ਕੰਪਿਊਟਰ ਅਧਿਆਪਕਾਂ ਦਾ। ਅੱਗੇ ਵਧਦੇ ਹਾਂ, ਇੱਕ ਹੋਰ ਰੋਸ ਪ੍ਰਦਰਸ਼ਨ ਦਾ ਐਲਾਨ ਹੋ ਗਿਆ ਹੈ। ਸਰਵ ਸਿੱਖਿਆ ਅਧਿਆਪਕ, ਮਿਡ ਡੇ ਮੀਲ ਦਫ਼ਤਰੀ ਕਰਮਚਾਰੀਆਂ ਦੇ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਚੌਵੀ ਮਾਰਚ ਨੂੰ ਅਸੀਂ ਮੋਹਾਲੀ ਦੇ ਸਿੱਖਿਆ ਭਵਨ ਦੇ ਗੇਟ ਬੰਦ ਕਰ ਦਿਆਂਗੇ। ਸਮੂਹਿਕ ਛੁੱਟੀ ਲੈ ਕੇ ਸਿੱਖਿਆ ਭਵਨ ਦੇ ਗੇਟ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਹ ਕਰਮਚਾਰੀ ਆਖਦੇ ਨੇ, ਅਸੀਂ ਤਨ ਤਨਖਾਹਾਂ ਲੈਣੀਆਂ ਨੇ, ਸਾਨੂੰ ਦਸੰਬਰ ਦੋ ਹਜ਼ਾਰ ਚੌਵੀ ਦੀਆਂ ਅਤੇ ਜਨਵਰੀ ਦੋ ਹਜ਼ਾਰ ਪੱਚੀ ਦੀਆਂ ਤਨਖਾਹਾਂ ਨਹੀਂ ਮਿਲੀਆਂ ਅਤੇ ਸਾਡੀਆਂ ਕੁਝ ਹੋਰ ਵੀ ਮੰਗਾਂ ਨੇ ਜੋ ਮੰਨੀਆਂ ਹੋਈਆਂ ਨੇ, ਇਹ ਸਰਕਾਰ ਲਾਗੂ ਕਰਨ ਤੋਂ ਟਾਲ ਮਟੋਲਾ ਕਰ ਰਹੀ ਹੈ। ਇਸ ਕਰਕੇ ਅਸੀਂ ਚੌਵੀ ਮਾਰਚ ਨੂੰ ਇਹ ਰੋਸ ਪ੍ਰਦਰਸ਼ਨ ਮੋਹਾਲੀ ਦੇ ਵਿੱਚ ਕਰਾਂਗੇ, ਕਰਮਚਾਰੀਆਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਇਹ ਸਨ ਕੁਝ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਹਨ। ਇਹਨਾਂ ਖਬਰਾਂ ਦੇ ਵਿੱਚੋਂ ਜੇ ਕਿਸੇ ਖਬਰ ਦੇ ਬਾਰੇ ਤੁਹਾਡੀ ਕੋਈ ਰਾਏ ਜਾਂ ਵਿਚਾਰ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਪੇਜ ਨੂੰ ਲਾਈਕ ਕਰ ਦੇਣਾ ਜੀ। ਮਿਲਦੇ ਹਾਂ ਆਪਣੀ ਨਵੀਂ ਅਪਡੇਟ ਦੇ ਨਾਲ। ਧੰਨਵਾਦ।